ਕੀਰਤ ਜੀ ਜੋ ਭੱਟ ਸਾਹਿਬਾਨਾਂ ਦੇ ਮੋਢੀ ਸਨ, ਮੁਖੀ ਸਨ, ਜਥੇਦਾਰ ਸਨ, ਉਹਨਾਂ ਦਾ ਬਚਨ ਆਪਾਂ ਰੋਜ਼ ਪੜ੍ਹਦੇ ਹਾਂ। ਕਿਉਂਕਿ ਭੱਟ ਸਾਹਿਬਾਨ ਕੌਣ ਨੇ? ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਸੱਚ ਦੀ ਭਾਲ ਵਿੱਚ ਲਾਈ, ਜਿਹੜੇ ਰੱਬ ਨੂੰ ਮਿਲਣ ਵਾਸਤੇ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਸੰਘਰਸ਼ ਕੀਤਾ ਤੇ ਅਖੀਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਰਬਾਰ ਵਿੱਚ ਜਦੋਂ ਹਾਜ਼ਰ ਹੋਏ, ਫਿਰ ਉਹਨਾਂ ਨੂੰ ਸੱਚ ਦੀ ਪ੍ਰਾਪਤੀ ਹੋਈ। ਤੇ ਜਦੋਂ ਭੱਟ ਸਾਹਿਬਾਨਾਂ ਨੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਜਾਣਿਆ, ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ ਨੂੰ, ਬਾਣੀ ਨੂੰ ਜਦੋਂ ਪੜ੍ਹਿਆ, ਇਤਿਹਾਸ ਨੂੰ ਸਮਝਿਆ, ਜਾਣਿਆ, ਤੇ ਫਿਰ ਉਹਨਾਂ ਭੱਟ ਸਾਹਿਬਾਨਾਂ ਨੇ ਬਚਨ ਆਖੇ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ, ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਜਿਹੜੇ ਰੱਬ ਨਾਲ ਜੁੜੇ ਹੋਏ ਆ ਨਾ, ਰੱਬੀ ਰੂਹਾਂ ਨੇ, ਉਹ ਵੀ ਕਹਿੰਦੇ ਆ ਵੀ ਗੁਰੂ ਰਾਮਦਾਸ ਮਹਾਰਾਜ, ਸਾਡੀ ਇੱਕ ਅਰਦਾਸ ਬੇਨਤੀ ਆ ਤੇਰੇ ਚਰਨਾਂ ਵਿੱਚ ਕਿ ਸਾਨੂੰ ਹੁਣ ਸਦਾ ਆਪਣੇ ਚਰਨਾਂ ਨਾਲ ਜੋੜੀ ਰੱਖੀਂ, ਆਪਣੀ ਸ਼ਰਨ ਵਿੱਚ ਰੱਖੀਂ। ਅਸੀਂ ਮਾਇਆ ਦੇ ਮੋਹ 'ਚ ਫਸੇ ਹੋਏ ਆ, ਔਗਣਾਂ ਨਾਲ ਭਰੇ ਹੋਏ ਆ, ਇੱਕ ਵੀ ਗੁਣ ਸਾਡੇ ਜੀਵਨ ਵਿੱਚ ਨਹੀਂ, ਤੇ ਪਰਿਵਾਰ ਨਾਲ, ਧੀਆਂ ਪੁੱਤਰਾਂ ਨਾਲ ਮੋਹ ਕਰਦੇ ਹੋਏ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਮਾਇਆ ਮੋਹ ਭਰਮ ਮੈਂ ਪੈ ਭੂਲੇ, ਮਾਇਆ ਦੇ ਮੋਹ 'ਚ ਫਸੇ ਹੋਏ ਆ ਤੇ ਭਰਮ ਵਿੱਚ ਪੈ ਕੇ ਜੀਵਨ ਦੇ ਸੱਚੇ ਰਸਤੇ ਤੋਂ ਖੁੰਝੇ ਹੋਏ ਆ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ। ਹੇ ਗੁਰੂ ਰਾਮਦਾਸ ਮਹਾਰਾਜ, ਇਸ ਭਟਕਣਾ ਤੋਂ, ਇਸ ਮੋਹ ਤੋਂ, ਇਹਨਾਂ ਔਗਣਾਂ ਤੋਂ ਬਚਣ ਦਾ ਇੱਕੋ ਹੀ ਰਾਹ ਸਾਨੂੰ ਲੱਭਿਆ, ਉਹ ਹੈ ਤੇਰੇ ਨਾਲ ਪਿਆਰ ਕਰਨ ਵਾਲੇ ਸਿੱਖਾਂ ਦੀ ਸੰਗਤ। ਗੁਰੂ ਰਾਮਦਾਸ ਮਹਾਰਾਜ, ਤੇਰੀ ਸੰਗਤ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ, ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਤੇ ਭੱਟ ਕੀਰਤ ਜੀ ਵੀ ਕਹਿੰਦੇ ਆ ਵੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ, ਸਾਡੀ ਹੁਣ ਇਹੋ ਹੀ ਅਰਦਾਸ ਆ ਵੀ ਸਦਾ ਹੀ ਆਪਣੀ ਸ਼ਰਨ ਵਿੱਚ ਰੱਖੀਂ, ਆਪਣੀ ਬਾਣੀ ਨਾਲ, ਆਪਣੇ ਉਪਦੇਸ਼ ਨਾਲ, ਆਪਣੀ ਸਿੱਖੀ ਨਾਲ ਜੋੜ ਕੇ ਰੱਖੀਂ। ਗੁਰਮੁਖ ਪਿਆਰਿਓ, ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ ਬਹੁਤ ਸਾਰੇ ਬਚਨ ਦਰਜ ਵਾ।
ਉਹਨਾਂ ਬਚਨਾਂ ਦੇ ਅੰਦਰ ਇੱਕ ਬਚਨ ਰਾਮਕਲੀ ਰਾਗ ਦੇ ਅੰਦਰ ਦਰਜ ਹੈ, ਜੋ ਬਾਣੀ ਦੇ ਅੰਦਰ 6 ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ, 15 ਭਗਤ ਸਾਹਿਬਾਨਾਂ ਦੀ ਬਾਣੀ ਦਰਜ ਹੈ, 11 ਭੱਟ ਸਾਹਿਬਾਨਾਂ ਦੀ ਬਾਣੀ ਦਰਜ ਹੈ, ਉੱਥੇ 3 ਗੁਰਸਿੱਖਾਂ ਦੀ ਵੀ ਬਾਣੀ ਦਰਜ ਹੈ। ਇਹਨਾਂ ਗੁਰਸਿੱਖਾਂ ਦੇ ਵਿੱਚੋਂ ਬਾਬਾ ਸੱਤਾ ਤੇ ਬਲਵੰਡ, ਜੋ ਗੁਰੂ ਘਰ ਦੇ ਹਜ਼ੂਰੀ ਕੀਰਤਨੀਏ ਵੀ ਸਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਕਤ, ਉਹਨਾਂ ਦੀ ਇੱਕ ਬਹੁਤ ਪਿਆਰੀ ਮਕਬੂਲ ਰਚਨਾ ਹੈ ਰਾਮਕਲੀ ਕੀ ਵਾਰ, ਰਾਏ ਬਲਵੰਡ ਤਥਾ ਸੱਤੈ ਡੂਮ ਆਖੀ। ਬਾਬਾ ਸੱਤਾ ਤੇ ਬਲਵੰਡ ਜੀ ਦੀ ਬਾਣੀ ਹੈ, ਜਿਹਨੂੰ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਬੜਾ ਅਦਬ ਸਤਿਕਾਰ ਦਿੱਤਾ, ਦਰਜ ਕੀਤੀ ਹੈ। ਤੇ ਇਸ ਬਾਣੀ ਅੰਦਰ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ ਦਰਜ ਹੈ। ਜੋ ਬਾਬਾ ਸੱਤਾ ਬਲਵੰਡ ਜੀ ਦੀ ਬਾਣੀ, ਉਹਦੇ ਅੰਦਰ ਇਹ ਬਚਨ ਵਾ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਇਸ ਪੌੜੀ ਦੀ ਅਖੀਰਲੀ ਪੰਕਤੀ ਹੈ, ਗੁਰ ਡਿਠਾ ਤਾਂ ਮਨ ਸਾਧਾਰਿਆ। ਸਾਧਾਰਿਆ ਦਾ ਮਤਲਬ ਹੈ ਸਾ ਆਧਾਰ, ਆਧਾਰ ਸਹਿਤ ਆਸਰੇ ਵਾਲਾ। ਮਕਾਨ ਕਮਜ਼ੋਰ ਹੋ ਜੇ ਨਾ, ਛੱਤ ਡਿੱਗਣ ਦਾ ਖਤਰਾ ਹੋਵੇ, ਤੇ ਸਿਆਣੇ ਬੰਦੇ ਕਹਿੰਦੇ ਆ ਇਹਨੂੰ ਕੋਈ ਥੰਮ ਕਰਕੇ ਸਹਾਰਾ ਦਿਓ, ਤੇ ਕੋਈ ਮਜ਼ਬੂਤ ਜਿਹਾ ਥੰਮ ਕਰ ਦਿੱਤਾ ਜਾਏ ਨਾ, ਤੇ ਉਹ ਛੱਤ, ਉਹ ਮਕਾਨ ਫਿਰ ਡਿੱਗਦਾ ਨਹੀਂ, ਅਡੋਲ ਹੋ ਜਾਂਦਾ। ਇਦਾਂ ਸਾਡਾ ਮਨ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਫਸ ਕੇ ਰੋਜ਼-ਰੋਜ਼ ਡੋਲਦਾ। ਕਦੀ ਲਾਲਚ ਸਾਨੂੰ ਕੁਰਾਹੇ ਪਾਉਂਦਾ, ਕਦੀ ਕਾਮ ਕੁਰਾਹੇ ਪਾਉਂਦਾ, ਕਦੀ ਹੰਕਾਰ ਕੁਰਾਹੇ ਪਾਉਂਦਾ ਵਾ। ਪਰ ਭੱਟ ਸਾਹਿਬਾਨ ਜੀ ਤੇ ਬਾਬਾ ਸੱਤਾ ਬਲਵੰਡ ਜੀ ਲਿਖਦੇ ਆ ਵੀ ਭਾਈ ਜੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਵੇਖ ਲੋਗੇ ਨਾ, ਇੱਥੇ ਬਚਨ ਵਾ ਗੁਰ ਡਿਠਾ, ਡਿਠਾ ਦਾ ਅਰਥ ਹੁੰਦਾ ਵਾ ਵੇਖਣਾ, ਦਰਸ਼ਨ ਕਰਨਾ। ਤੇ ਗੁਰਮੁਖ ਪਿਆਰਿਓ, ਦਰਸ਼ਨ ਤਿੰਨ ਤਰ੍ਹਾਂ ਦੇ ਹੁੰਦੇ ਆ। ਇੱਕ ਦਰਸ਼ਨ ਹੁੰਦੇ ਆ ਪ੍ਰਤੱਖ ਦਰਸ਼ਨ, ਕੋਈ ਬੰਦਾ ਸਾਡੇ ਸਾਹਮਣੇ ਆ, ਉਹਨੂੰ ਅਸੀਂ ਵੇਖ ਰਹੇ ਆ, ਉਹਦਾ ਪਹਿਰਾਵਾ, ਉਹਦਾ ਰੰਗ ਰੂਪ, ਉਹਦੀ ਚਾਲ ਢਾਲ ਸਾਨੂੰ ਨਜ਼ਰ ਆ ਰਹੀ ਹੈ। ਇੱਕ ਦਰਸ਼ਨ ਹੁੰਦੇ ਆ ਸਵਪਨ ਦਰਸ਼ਨ, ਕਿਸੇ ਦੇ ਬਾਰੇ ਸੁਣਿਆ, ਸੁਪਨਾ ਆਇਆ, ਉਹਦੇ 'ਚ ਉਹਦਾ ਇੱਕ ਰੂਪ ਬਣ ਗਿਆ, ਇੱਕ ਪਛਾਣ ਬਣ ਗਈ। ਇੱਕ ਦਰਸ਼ਨ ਹੁੰਦੇ ਆ ਵਿਚਾਰ ਦਰਸ਼ਨ। ਸਭ ਤੋਂ ਵਧੀਆ ਕਿਸੇ ਨੂੰ ਜਾਣਨਾ ਹੋਵੇ ਤੇ ਵਧੀਆ ਦਰਸ਼ਨ ਆ, ਉੱਤਮ ਦਰਸ਼ਨ ਆ ਵਿਚਾਰ ਰੂਪ ਵਿੱਚ ਜਾਣਨਾ। ਕਿਉਂਕਿ ਪ੍ਰਤੱਖ ਦਰਸ਼ਨ ਕਰਾਂਗੇ ਨਾ, ਕੋਈ ਬੰਦਾ ਉਹ ਮਨ ਦਾ ਖੋਟਾ ਹੋਏਗਾ, ਬੇਈਮਾਨ ਹੋਏਗਾ, ਪਰ ਬਾਹਰੋਂ ਪਹਿਰਾਵਾ ਚੰਗਾ ਸੋਹਣਾ ਪਾਇਆ ਹੋਏਗਾ, ਚਿੱਟੇ ਕੱਪੜੇ ਪਾਏ ਹੋਣਗੇ, ਦਸਤਾਰ ਬੰਨ੍ਹੀ ਹੋਏਗੀ, ਤੇ ਸਾਨੂੰ ਵੇਖ ਕੇ ਕਈ ਵਾਰ ਭੁਲੇਖਾ ਲੱਗ ਜਾਂਦਾ, ਆਪਾਂ ਚੰਗਾ ਸਮਝ ਲੈਂਦੇ ਆ, ਪਰ ਜਦੋਂ ਉਹਦੇ ਨਾਲ ਮੇਲ ਮਿਲਾਪ ਕਰਦੇ ਆ, ਵਰਤ ਕੇ ਵੇਖਦੇ ਆ, ਫਿਰ ਮਨ ਵਿੱਚ ਨਿਰਾਸ਼ਤਾ ਪੱਲੇ ਪੈਂਦੀ ਹੈ ਕਿ ਭਾਈ ਇਹ ਬੰਦਾ ਤੇ ਬੜਾ ਸੋਹਣਾ ਜਾਪਦਾ, ਚੰਗਾ ਜਾਪਦਾ ਸੀ, ਪਰ ਇਹ ਤੇ ਬੜਾ ਮਾੜਾ ਨਿਕਲਿਆ।
ਪਰ ਜਦੋਂ ਕਿਸੇ ਬੰਦੇ ਦੇ ਵਿਚਾਰ ਰੂਪ ਵਿੱਚ ਦਰਸ਼ਨ ਕਰਦੇ ਆ ਨਾ, 2, 4, 10 ਬੰਦਿਆਂ ਕੋਲੋਂ ਸੁਣਦੇ ਆ ਕਿ ਭਾਈ ਫਲਾਣਾ ਗੁਰੂ ਦਾ ਸਿੱਖ ਵਾ, ਸੇਵਾ ਭਾਵਨਾ ਵਾਲਾ, ਨਿਮਰਤਾ ਵਾਲਾ, ਉਹ ਝੂਠ ਨਹੀਂ ਬੋਲਦਾ, ਉਹ ਚੋਰੀ ਨਹੀਂ ਕਰਦਾ, ਉਹ ਨਸ਼ਾ ਨਹੀਂ ਕਰਦਾ, ਕਿਸੇ ਦਾ ਹੱਕ ਨਹੀਂ ਮਾਰਦਾ। ਜਦੋਂ ਕਿਸੇ ਦੇ ਬਾਰੇ ਵਿਚਾਰ ਸੁਣਾਂਗੇ ਨਾ, ਤੇ ਉਹਦਾ ਇੱਕ ਨਕਸ਼ਾ, ਉਹਦਾ ਇੱਕ ਰੂਪ ਸਾਡੇ ਮਨ ਦੇ ਅੰਦਰ ਬਣ ਜਾਂਦਾ ਕਿ ਉਹ ਫਲਾਣਾ ਇਦਾਂ ਦਾ ਵਾ। ਤੇ ਇਹ ਜਿਹੜੇ ਦਰਸ਼ਨ ਹੈ, ਸਭ ਤੋਂ ਵਧੀਆ ਹੁੰਦੇ ਆ ਕਿਸੇ ਨੂੰ ਜਾਣਨ ਵਾਸਤੇ। ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਦਾ ਭਾਵ ਹੈ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਿਚਾਰ ਨੂੰ ਜਾਣਨਾ, ਗੁਰੂ ਰਾਮਦਾਸ ਮਹਾਰਾਜ ਜੀ ਦੀ ਬਾਣੀ ਨੂੰ ਜਾਣਨਾ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਇਤਿਹਾਸ ਨੂੰ ਜਾਣਨਾ ਕਿ ਕਿਵੇਂ ਗੁਰੂ ਰਾਮਦਾਸ ਮਹਾਰਾਜ ਗਰੀਬੀ ਗੁਰਬਤ ਵਿੱਚ ਮਹਾਰਾਜ ਨੇ ਆਪਣਾ ਬਚਪਨ ਗੁਜ਼ਾਰਿਆ ਤੇ ਗਰੀਬੀ ਵਿੱਚ ਹੀ ਮਹਾਰਾਜ ਨੇ ਆਪਣੀ ਜਵਾਨੀ ਗੁਜ਼ਾਰੀ। ਗੁਰਮੁਖ ਪਿਆਰਿਓ, ਗਰੀਬੀ ਇੱਕ ਐਸੀ ਲਾਹਨਤ ਹੈ ਨਾ, ਜਿਹੜੀ ਬਹੁਤ ਵੱਡੇ ਵੱਡੇ ਤੇ ਸਿਆਣੇ ਬੰਦਿਆਂ ਨੂੰ ਬਰਬਾਦ ਕਰ ਦਿੰਦੀ ਹੈ, ਰੋਲ ਦਿੰਦੀ ਹੈ, ਉਹਨਾਂ ਦਾ ਜੀਵਨ ਬਰਬਾਦ ਕਰ ਦਿੰਦੀ, ਕੁਰਾਹੇ ਪਾ ਦਿੰਦੀ ਹੈ। ਗਰੀਬੀ ਕਰਕੇ ਲੋਕ ਚੋਰੀਆਂ ਕਰਨ ਲੱਗ ਪੈਂਦੇ ਆ, ਲੋਕ ਨਸ਼ਾ ਵੇਚਣ ਲੱਗ ਜਾਂਦੇ ਆ, ਲੋਕ ਹੋਰ ਮਾੜੇ ਕੰਮਾਂ 'ਚ ਰੁੱਝ ਜਾਂਦੇ ਆ। ਗਰੀਬੀ ਜਿਹੜੀ ਹੈ ਸਾਡੇ ਜੀਵਨ ਨੂੰ ਧਰਾਤਲ ਵਾਲੇ, ਰਸਾਤਲ ਵਾਲੇ ਪਾਸੇ ਲੈ ਜਾਂਦੀ ਹੈ, ਨੀਵੇਂ ਪਾਸੇ। ਪਰ ਜਦੋਂ ਦੁਨੀਆ ਦਾ ਇਤਿਹਾਸ ਪੜ੍ਹਦੇ ਆ ਤੇ ਗਰੀਬੀ ਨੇ ਕੁਝ ਐਸੇ ਮਹਾਂਪੁਰਖ ਹੋਏ ਆ ਜਿਨ੍ਹਾਂ ਦਾ ਜੀਵਨ ਚਮਕਾ ਵੀ ਦਿੱਤਾ, ਜਿਨ੍ਹਾਂ ਨੂੰ ਚਮਕਦੇ ਸਿਤਾਰੇ ਬਣਾਤਾ, ਤੇ ਉਹਨਾਂ ਵਿੱਚੋਂ ਇੱਕ ਨੇ ਧੰਨ ਗੁਰੂ ਰਾਮਦਾਸ ਮਹਾਰਾਜ। ਗੁਰੂ ਰਾਮਦਾਸ ਮਹਾਰਾਜ ਜੀ ਦਾ ਜੀਵਨ ਜਦੋਂ ਵੇਖ ਲਾਂਗੇ, ਉਹਨਾਂ ਦੇ ਦਰਸ਼ਨ ਕਰਾਂਗੇ ਉਹਨਾਂ ਦੀ ਬਾਣੀ ਚੋਂ, ਤੇ ਗੁਰਮੁਖ ਪਿਆਰਿਓ, ਮਹਾਰਾਜ ਕਹਿੰਦੇ ਫਿਰ ਸਾਡਾ ਵੀ ਮਨ ਮਾਇਆ ਦੇ ਮੋਹ ਵਿੱਚ ਭਟਕਣੋਂ ਤੇ ਇਹਨਾਂ ਵਿਕਾਰਾਂ ਵਿੱਚ ਡੋਲਣੋਂ ਹਟ ਜਾਏਗਾ। ਸਾਡਾ ਵੀ ਇਹ ਲੋਕ ਸੁਖੀਏ ਤੇ ਪਰਲੋਕ ਸੁਹੇਲਾ ਹੋ ਜਾਏਗਾ। ਪਰ ਸ਼ਰਤ ਵਾ ਗੁਰੂ ਰਾਮਦਾਸ ਜੀ ਦੇ ਵਿਚਾਰ ਰੂਪ ਵਿੱਚ ਦਰਸ਼ਨ ਕਰਾਂਗੇ ਉਹਨਾਂ ਦੀ ਬਾਣੀ ਚੋਂ। ਬਾਬਾ ਸੱਤਾ ਬਲਵੰਡ ਜੀ ਦਾ ਬਚਨ ਹੈ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਬਾਬਾ ਬਲਵੰਡ ਜੀ ਸੱਤਾ ਜੀ ਬਚਨ ਕਰਦੇ ਆ, ਹੇ ਗੁਰੂ ਰਾਮਦਾਸ ਮਹਾਰਾਜ, ਤੂੰ ਧੰਨ ਹੈ। ਗੁਰੂ ਰਾਮਦਾਸ ਮਹਾਰਾਜ, ਤੇਰੀ ਵਡਿਆਈ ਧੰਨ ਹੈ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਹੇ ਗੁਰੂ ਰਾਮਦਾਸ ਮਹਾਰਾਜ, ਜਿਸ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਸੰਸਾਰ ਵਿੱਚ ਭੇਜਿਆ, ਜਨਮ ਦਿੱਤਾ, ਉਸੇ ਅਕਾਲ ਪੁਰਖ ਵਾਹਿਗੁਰੂ ਦੀ ਤੇਰੇ ਤੇ ਮਿਹਰ ਹੋਈ ਤੇ ਉਸੇ ਰੱਬ ਨੇ, ਅਕਾਲ ਪੁਰਖ ਵਾਹਿਗੁਰੂ ਨੇ ਤੇਰਾ ਜੀਵਨ ਸਵਾਰਿਆ ਵੀ, ਤੁਹਾਡਾ ਜੀਵਨ ਸੋਹਣਾ ਬਣਾ ਦਿੱਤਾ। ਗੁਰਮੁਖ ਪਿਆਰਿਓ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ।
ਬਾਬਾ ਸੱਤਾ ਜੀ ਲਿਖਦੇ ਆ ਕਿ ਹੇ ਅਕਾਲ ਪੁਰਖ ਵਾਹਿਗੁਰੂ, ਇਹ ਇੱਕ ਪ੍ਰਤੱਖ ਕਰਾਮਾਤ ਹੈ, ਇਹਦੇ ਤੋਂ ਵੱਡੀ ਕੋਈ ਕਰਾਮਾਤ ਨਹੀਂ ਹੋ ਸਕਦੀ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ। ਕਿ ਇੱਕ ਉਹ ਬੱਚਾ ਜਿਹੜਾ ਬਚਪਨ ਵਿੱਚ ਅਨਾਥ ਹੋ ਗਿਆ, ਉਹ ਬੱਚਾ ਜਿਹਨੂੰ ਕਿਸੇ ਨੇ ਰੋਟੀ ਦੀ ਬੁਰਕੀ ਨਹੀਂ ਦਿੱਤੀ, ਆਪਣੇ ਘਰਾਂ ਦੇ ਦਰਵਾਜ਼ੇ ਬੰਦ ਕਰ ਲਏ। ਗੁਰੂ ਰਾਮਦਾਸ ਮਹਾਰਾਜ ਜੀ ਜਦੋਂ ਥੋੜ੍ਹੇ ਸਮੇਂ ਦੇ ਆ ਨਾ, ਕੁਝ ਮਹੀਨਿਆਂ ਦੀ ਉਮਰ ਵਾ, ਤੇ ਇਤਿਹਾਸ ਵਿੱਚ ਆਉਂਦਾ ਕਿ ਮਹਾਰਾਜ ਦੇ ਮਾਤਾ ਜੀ ਸਵਰਗਵਾਸ ਹੋ ਗਏ, ਮਾਤਾ ਦਇਆ ਕੌਰ ਜੀ। ਉਹ ਦਇਆ ਸਰੂਪ ਪਰਮਾਤਮਾ ਵਿੱਚ ਲੀਨ ਹੋ ਗਏ। ਤੇ ਗੁਰਮੁਖ ਪਿਆਰਿਓ, ਮਾਂ ਦੇ ਜਾਣ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਰੱਬ ਰੂਪ ਪਿਤਾ ਬਾਬਾ ਹਰਦਾਸ ਜੀ ਦੇ ਉੱਪਰ ਆਈ। ਤੇ ਗੁਰੂ ਮਹਾਰਾਜ ਜੀ ਦੇ ਪਿਤਾ ਬਾਬਾ ਹਰਦਾਸ ਜੀ ਨੇ ਬੜੇ ਪਿਆਰ ਨਾਲ ਆਪਣੇ ਪੁੱਤਰ ਦੀ ਪਾਲਣਾ ਪਰਵਰਿਸ਼ ਜਿਹੜੀ ਸ਼ੁਰੂ ਕੀਤੀ ਹੈ। ਪਿਤਾ ਦੀ ਜ਼ਿੰਮੇਵਾਰੀ ਵੀ ਨਿਭਾਉਂਦੇ ਨੇ ਤੇ ਮਾਂ ਦੀ ਜ਼ਿੰਮੇਵਾਰੀ ਵੀ ਨਿਭਾਉਂਦੇ ਆ। ਬੱਚੇ ਨੂੰ ਤਿਆਰ ਕਰਨਾ, ਨਹਾਉਣਾ, ਪ੍ਰਸ਼ਾਦਾ ਪਾਣੀ ਛਕਾਉਣਾ, ਸਕੂਲ ਭੇਜਣਾ, ਇਹ ਸਾਰੀ ਜ਼ਿੰਮੇਵਾਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਿਤਾ ਜੀ ਨੇ ਨਿਭਾਈ। ਤੇ ਗੁਰਮੁਖ ਪਿਆਰਿਓ, ਜਦੋਂ 6.5 ਪੌਣੇ 7 ਸਾਲ ਦੀ ਉਮਰ ਹੋਈ, ਅਕਾਲ ਪੁਰਖ ਵਾਹਿਗੁਰੂ ਨੂੰ ਕੁਝ ਹੋਰ ਮਨਜ਼ੂਰ ਸੀ। ਜਿੱਥੇ ਬਚਪਨ ਵਿੱਚ ਮਾਤਾ ਜੀ ਚਲੇ ਗਏ, ਉੱਥੇ 7 ਕੁ ਸਾਲ ਦੀ ਉਮਰ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਿਤਾ ਜੀ ਵੀ ਦੁਨੀਆ ਨੂੰ ਅਲਵਿਦਾ ਆਖ ਗਏ। ਮਹਾਰਾਜ ਦੇ ਸਤਿਕਾਰਯੋਗ ਪਿਤਾ ਬਾਬਾ ਹਰਦਾਸ ਜੀ ਵੀ ਹਰੀ ਦੇ ਵਿੱਚ ਸਮਾ ਗਏ। ਤੇ ਇਤਿਹਾਸ ਦੱਸਦਾ ਵਾ ਕਿ ਮਾਂ ਦੇ ਜਾਣ ਤੋਂ ਬਾਅਦ, ਪਿਤਾ ਦੇ ਜਾਣ ਤੋਂ ਬਾਅਦ ਗੁਰੂ ਮਹਾਰਾਜ ਜੀਆਂ ਨੇ ਬਚਪਨ ਵਿੱਚ ਬਹੁਤ ਔਖਾ ਸਮਾਂ ਕੱਟਿਆ। ਇੱਥੋਂ ਤੱਕ ਕਿ ਸ਼ਰੀਕੇ ਬਰਾਦਰੀ ਵਾਲਿਆਂ ਆਪਣੇ ਘਰ ਦੇ ਦਰਵਾਜ਼ੇ ਬੰਦ ਕਰ ਲਏ। ਇਹ ਵੀ ਗੱਲ ਇਤਿਹਾਸ ਵਿੱਚ ਆਉਂਦੀ ਆ ਵੀ ਜਦੋਂ ਮਹਾਰਾਜ ਦੇ ਪਿਤਾ ਜੀ ਸਵਰਗਵਾਸ ਹੋਏ ਨਾ, ਦੁਨੀਆ ਤੋਂ ਗਏ, ਤੇ ਉਸ ਵੇਲੇ ਮਹਾਰਾਜ ਦੇ ਨਾਨੀ ਮਾਤਾ ਜੀ ਜੋ ਬਾਸਰਕੇ ਤੋਂ ਗਏ ਸਨ ਆਪਣੇ ਜਵਾਈ ਦੀ ਮੌਤ ਤੇ, ਤੇ ਉਹਨਾਂ ਨੇ ਸਾਰਾ ਪ੍ਰਬੰਧ ਕੀਤਾ ਆਪਣੇ ਜਵਾਈ ਦੇ ਸਸਕਾਰ ਦਾ, ਭੋਗ ਦਾ, ਦਸਵੇਂ ਦਾ, ਜੋ ਮਰਿਆਦਾ ਸੀ, ਤੇ ਸਾਰੀ ਮਰਿਆਦਾ ਨਿਭਾਉਣ ਤੋਂ ਬਾਅਦ ਨਾ, ਨਾਨੀ ਮਾਂ ਸਿਆਣੀ ਸੀ, ਉਹਨੇ ਵੇਖਿਆ ਵੀ ਹੁਣ ਇਸ ਬੱਚੇ ਦਾ ਇਸ ਪਿੰਡ ਵਿੱਚ ਇੱਥੇ ਕੋਈ ਸਹਾਰਾ ਨਹੀਂ, ਕੋਈ ਰੋਟੀ ਪਾਣੀ ਦੇਣ ਵਾਲਾ ਨਹੀਂ, ਕੋਈ ਸਾਂਭ ਸੰਭਾਲ ਕਰਨ ਵਾਲਾ ਨਹੀਂ, ਕੋਈ ਕੋਲ ਰਹਿਣ ਵਾਲਾ ਨਹੀਂ। ਤੇ ਨਾਨੀ ਮਾਤਾ ਨੇ ਬਾਬਾ ਜੇਠਾ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੂੰ ਹੁਕਮ ਕੀਤਾ ਕਿ ਪੁੱਤਰ, ਹੁਣ ਆਪਾਂ ਬਾਸਰਕੇ ਚਲੇ ਜਾਣਾ ਹੈ।
ਜਦੋਂ ਮਾਤਾ ਨੇ ਆਖਿਆ ਨਾ, ਪੁੱਤਰ ਆਪਾਂ ਬਾਸਰਕੇ ਚਲੇ ਜਾਣਾ, ਤੇ ਮਾਤਾ ਨੇ ਆਖਿਆ, ਪੁੱਤਰ ਆਪਣੇ ਕੱਪੜੇ ਲੈ ਲਾ। ਤੇ ਗੁਰਮੁਖ ਪਿਆਰਿਓ, ਜਦੋਂ ਤਿਆਰੀ ਕੀਤੀ ਬਾਸਰਕੇ ਜਾਣ ਦੀ, ਆਪਣਾ ਘਰ ਪਿੰਡ ਛੱਡਣ ਦੀ, ਇਹ ਗੱਲ ਜਿਹੜੀ ਹੈ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਿਤਾ ਦੇ ਜਿਹੜੇ ਚਾਚੇ ਤਾਏ ਦੇ ਪੁੱਤਰ ਸਨ, ਸ਼ਰੀਕੇ ਬਰਾਦਰੀ ਵਿੱਚ ਸਨ, ਉਹਨਾਂ ਨੂੰ ਪਤਾ ਲੱਗੀ। ਕੁਝ ਸਿਆਣੇ ਬਜ਼ੁਰਗ ਸਨ, ਉਹਨਾਂ ਨੂੰ ਪਤਾ ਲੱਗੀ ਤੇ ਉਹਨਾਂ ਨੇ ਆਪਸ ਵਿੱਚ ਮਿਲ ਕੇ ਸਲਾਹ ਕੀਤੀ, ਕਿਉਂਕਿ ਸੋਢੀ ਜਿਹੜੇ ਆ ਨਾ, ਇਹ ਆਮ ਤੌਰ ਤੇ ਵਪਾਰੀਆਂ ਦਾ ਇੱਕ ਸਮੂਹ ਸੀ। ਇਹ ਦੇਸ਼ ਦੇ ਵੱਖ-ਵੱਖ ਇਲਾਕਿਆਂ 'ਚ ਵਪਾਰ ਕਰਦੇ ਸਨ ਤੇ ਕੁਝ ਸਮਾਂ ਪਹਿਲਾਂ, ਗੁਰੂ ਰਾਮਦਾਸ ਮਹਾਰਾਜ ਜੀ ਤੋਂ ਕੁਝ ਪੀੜ੍ਹੀਆਂ ਪਹਿਲਾਂ ਸੋਢੀ ਜਿਹੜੇ ਆ ਵਪਾਰ ਕਰਦੇ ਜਦੋਂ ਲਾਹੌਰ ਪਹੁੰਚੇ ਤੇ ਲਾਹੌਰ ਇੱਕ ਵਸਦਾ ਹੋਇਆ ਸ਼ਹਿਰ ਸੀ, ਵੱਡਾ ਵਪਾਰ ਦਾ ਕੇਂਦਰ ਸੀ। ਵਪਾਰ ਕਰਕੇ ਇੱਥੇ ਆਏ, ਪਰ ਇੱਥੇ ਦੇ ਹਾਲਾਤ, ਵਪਾਰ ਵੇਖ ਕੇ, ਖੁਸ਼ਹਾਲੀ ਵੇਖ ਕੇ ਸੋਢੀ ਜਿਹੜੇ ਆ ਲਾਹੌਰ ਦੇ ਇਸ ਇਲਾਕੇ ਵਿੱਚ, ਜਿਹਨੂੰ ਡੱਬੀ ਬਾਜ਼ਾਰ ਕਿਹਾ ਜਾਂਦਾ, ਚੂਨਾ ਮੰਡੀ ਲਾਹੌਰ, ਇਸ ਇਲਾਕੇ ਵਿੱਚ ਸੋਢੀਆਂ ਨੇ ਆਪਣੀ ਪੱਕੀ ਵਸੋਂ ਕਰ ਲਈ। ਕੁਝ ਪੀੜ੍ਹੀਆਂ ਬਾਅਦ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਤੇ ਕੁਝ ਪਰਿਵਾਰ, ਸੋਢੀ ਪਰਿਵਾਰ ਇੱਥੇ ਰਹਿੰਦੇ ਸਨ, ਵਪਾਰ ਕਰਦੇ ਸਨ, ਚੰਗਾ ਉਹਨਾਂ ਦਾ ਨਾਮ ਸੀ, ਅਸਲ ਰਸੂਖ ਸੀ। ਤੇ ਜਦੋਂ ਨਾਨੀ ਮਾਂ ਨੇ ਕਿਹਾ ਨਾ, ਪੁੱਤਰ ਜੇਠਿਆ ਆਪਾਂ ਹੁਣ ਬਾਸਰਕੇ ਜਾਣਾ, ਤੇ ਜਿਹੜੇ ਕੁਝ ਸਿਆਣੇ ਵੱਡੀ ਉਮਰ ਦੇ ਸੋਢੀ ਸਨ, ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਮਨ 'ਚ ਵਿਚਾਰ ਕੀਤੀ ਆਪਸ ਵਿੱਚ ਮਿਲ ਕੇ ਵੀ ਜੇ ਸਾਡੇ ਭਰਾ ਹਰਦਾਸ ਦੀ ਸੱਸ ਸਾਡੇ ਭਰਾ ਦੇ ਪੁੱਤਰ ਜੇਠੇ ਨੂੰ ਆਪਣੇ ਪਿੰਡ ਲੈ ਗਈ ਨਾ, ਤੇ ਇਲਾਕੇ ਵਿੱਚ, ਪਿੰਡ ਵਿੱਚ ਸਾਡੀ ਬਦਨਾਮੀ ਬੜੀ ਹੋਣੀ ਹੈ ਵੀ ਵੱਡੇ ਕਾਰੋਬਾਰੀ ਆ, ਵਪਾਰੀ ਆ, ਇੰਨਾ ਵੱਡਾ ਟੱਬਰ ਵਾ ਤੇ ਇੱਕ ਬੱਚੇ ਨੂੰ ਨਹੀਂ ਸਾਂਭ ਸਕੇ। ਉਹਨਾਂ ਨੇ ਸੋਚਿਆ ਵੀ ਇਹ ਤੇ ਬੜੀ ਨਮੋਸ਼ੀ ਵਾਲੀ ਗੱਲ ਵਾ। ਫਿਰ ਮਿਲ ਕੇ ਵਿਚਾਰ ਕੀਤੀ ਵੀ ਇਹਦਾ ਹੱਲ ਕੀ ਹੈ। ਫਿਰ ਉਹਨਾਂ ਦੇ ਵਿੱਚੋਂ ਕੁਝ ਬਜ਼ੁਰਗਾਂ ਨੇ ਆਖਿਆ, ਆਪਾਂ ਜਾ ਕੇ ਜੇਠੇ ਦੀ ਨਾਨੀ ਨੂੰ ਕਹਿੰਦੇ ਆ ਵੀ ਇਸ ਬੱਚੇ ਨੂੰ ਤੁਸੀਂ ਨਾਨਕੇ ਬਾਸਰਕੇ ਨਾ ਲੈ ਕੇ ਜਾਓ, ਇਹਦੀ ਜ਼ਿੰਮੇਵਾਰੀ ਸਾਰੀ ਅਸੀਂ ਚੱਕਦੇ ਹਾਂ। ਕੁਝ ਬਜ਼ੁਰਗ ਚਾਰ ਪੰਜ ਇਕੱਠੇ ਹੋ ਕੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਗਏ। ਇੱਕ ਤਾਂ ਉਹਨਾਂ ਨੇ ਬਾਬਾ ਹਰਦਾਸ ਜੀ ਦੀ ਸੱਸ ਗੁਰੂ ਰਾਮਦਾਸ ਜੀ ਦੀ ਨਾਨੀ ਮਾਤਾ ਜੀ ਨਾਲ ਬਾਬਾ ਹਰਦਾਸ ਜੀ ਦੇ ਅਕਾਲ ਚਲਾਣੇ ਤੇ ਉਹਨਾਂ ਦੇ ਸੰਸਾਰ ਤੋਂ ਜਾਣ ਦਾ ਦੁੱਖ ਪ੍ਰਗਟ ਕੀਤਾ। ਤੇ ਦੂਸਰਾ ਉਹਨਾਂ ਆਖਿਆ ਵੀ ਸਾਡੀ ਬੇਨਤੀ ਹੈ ਸਾਰਿਆਂ ਦੀ, ਤੁਸੀਂ ਇਸ ਬੱਚੇ ਨੂੰ ਆਪਣੇ ਨਾਲ ਬਾਸਰਕੇ ਨਾ ਲੈ ਕੇ ਜਾਓ। ਤੇ ਨਾਨੀ ਮਾਂ ਦੇ ਮਨ 'ਚ ਜੋ ਸ਼ੰਕਾ, ਜੋ ਚਿੰਤਾ ਸੀ, ਉਹਨਾਂ ਨੇ ਉਹਨਾਂ ਬਜ਼ੁਰਗਾਂ ਨਾਲ ਸਾਂਝੀ ਕੀਤੀ ਵੀ ਜੇ ਮੈਂ ਨਾ ਲੈ ਕੇ ਜਾਵਾਂ, ਇਹ ਛੋਟਾ ਬੱਚਾ ਵਾ, ਬੱਚਿਆਂ ਦੀ ਲੋੜ ਹੁੰਦੀ ਆ, ਕੋਈ ਉਹਨਾਂ ਨੂੰ ਨਵ੍ਹਾਏ, ਕੋਈ ਸਿਰ ਵਾਹੇ, ਕੋਈ ਕੱਪੜੇ ਧੋ ਕੇ ਦਵੇ, ਕੋਈ ਰੋਟੀ ਪਕਾ ਕੇ ਦਵੇ। ਜੇ ਇਹ ਬੱਚੇ ਨੂੰ ਮੈਂ ਇਕੱਲਿਆਂ ਛੱਡ ਗਈ ਤੇ ਇਹਦੀਆਂ ਲੋੜਾਂ ਕਿਵੇਂ ਪੂਰੀਆਂ ਹੋਣਗੀਆਂ? ਰੋਟੀ ਕੌਣ ਦਵੇਗਾ ਇਸ ਬੱਚੇ ਨੂੰ? ਕੱਪੜੇ ਕੌਣ ਧੋ ਕੇ ਦਵੇਗਾ? ਸਿਰ ਕੌਣ ਵਾਹੇਗਾ? ਇਸ ਬੱਚੇ ਦੀ ਦੇਖਭਾਲ ਕੌਣ ਕਰੇਗਾ? ਤੇ ਉਹਨਾਂ ਬਜ਼ੁਰਗਾਂ ਨੇ ਆਖਿਆ, ਤੁਸੀਂ ਘਬਰਾਓ ਨਾ, ਇਹ ਸਾਡੇ ਭਰਾ ਦਾ ਪੁੱਤਰ ਹੈ, ਇਹਦੀ ਜ਼ਿੰਮੇਵਾਰੀ ਸਾਡੀ ਹੈ। ਜੋ ਤੁਹਾਡੀਆਂ ਸ਼ੰਕਾਵਾਂ ਨੇ, ਹਰ ਤਰ੍ਹਾਂ ਨਾਲ ਇਸ ਬੱਚੇ ਦੀ ਮਦਦ ਕਰਾਂਗੇ, ਰੋਟੀ ਵੀ ਦਵਾਂਗੇ, ਇਹਦੇ ਕੱਪੜੇ ਲੱਤੇ ਦਾ ਵੀ ਧਿਆਨ ਰੱਖਾਂਗੇ, ਸਾਰੀਆਂ ਲੋੜਾਂ ਪੂਰੀਆਂ ਕਰਾਂਗੇ। ਨਾਨੀ ਮਾਂ ਨੂੰ ਪਤਾ ਸੀ ਵੀ ਇਹ ਸਾਰਾ ਝੂਠ ਬੋਲਦੇ ਆ, ਇਹ ਸ਼ਰੀਕੇ ਬਰਾਦਰੀ ਦਾ ਵਰਤਾਰਾ ਕਿਵੇਂ ਦਾ ਹੁੰਦਾ। ਪਰ ਕਿਉਂਕਿ ਪੁਰਾਣੇ ਸਮਿਆਂ 'ਚ ਬਜ਼ੁਰਗਾਂ ਦੀ ਗੱਲ ਦਾ ਮਾਣ ਰੱਖਿਆ ਜਾਂਦਾ ਸੀ, ਨਾਨੀ ਮਾਂ ਨੇ ਨਾ ਚਾਹੁੰਦਿਆਂ ਹੋਇਆਂ ਉਹਨਾਂ ਬਜ਼ੁਰਗਾਂ ਨੂੰ ਹਾਂ ਕਰ ਦਿੱਤੀ ਤੇ ਜੇਠੇ ਨੂੰ ਲਾਹੌਰ ਛੱਡਣ ਦਾ ਫੈਸਲਾ ਕੀਤਾ। ਅਗਲਾ ਦਿਨ ਜਦੋਂ ਹੋਇਆ, ਨਾਨੀ ਮਾਂ ਨੇ ਤਿਆਰੀ ਕੀਤੀ ਹੈ ਤੇ ਇਤਿਹਾਸ ਵਿੱਚ ਆਉਂਦਾ ਕਿ ਜਦੋਂ ਆਪਣਾ ਥੈਲਾ ਲੈ ਕੇ, ਕੱਪੜੇ ਲੈ ਕੇ ਨਾਨੀ ਮਾਂ ਬਾਹਰ ਤੁਰਨ ਲੱਗੇ ਆ ਨਾ, ਤੇ ਜਿਹੜਾ ਕੱਚਾ ਘਰ ਸੀ, ਲੱਕੜ ਦਾ ਦਰਵਾਜ਼ਾ ਸੀ ਨਿੱਕਾ ਜਿਹਾ, ਉਸ ਦਰਵਾਜ਼ੇ ਤੱਕ ਗੁਰੂ ਰਾਮਦਾਸ ਮਹਾਰਾਜ, ਬਾਬਾ ਜੇਠਾ ਜੀ ਨਾਲ ਆਏ ਆ। ਤੇ ਦਰਵਾਜ਼ੇ 'ਚ ਜਦੋਂ ਨਾਨੀ ਮਾਂ ਪੁੱਤਰ ਨੂੰ ਮਿਲ ਕੇ ਤੁਰਨ ਲੱਗੀ ਆ, ਗਲ ਨਾਲ ਲਾਇਆ, ਮੱਥਾ ਚੁੰਮਿਆ, ਸਿਰ ਤੇ ਹੱਥ ਰੱਖਿਆ, ਅਸੀਸਾਂ ਦਿੱਤੀਆਂ ਤੇ ਨਾਨੀ ਮਾਂ ਪਿਆਰ ਦੁਲਾਰ ਕਰਕੇ ਜਦੋਂ ਤੁਰੇ ਆ ਨਾ, ਤੇ ਕਿੰਨੀ ਦੇਰ ਤੱਕ ਗੁਰੂ ਰਾਮਦਾਸ ਮਹਾਰਾਜ ਦਰਵਾਜ਼ੇ 'ਚ ਖਲੋ ਕੇ ਤੇ ਆਪਣੀ ਨਾਨੀ ਮਾਂ ਵੱਲ ਵੇਂਹਦੇ ਰਹੇ। ਜਿੰਨੀ ਦੇਰ ਤੱਕ ਮਾਤਾ ਨਜ਼ਰ ਆਉਂਦੀ ਰਹੀ, ਮਾਤਾ ਦਾ ਪਰਛਾਵਾਂ ਨਜ਼ਰ ਆਉਂਦਾ ਰਿਹਾ, ਓਨੀ ਦੇਰ ਤੱਕ ਭਾਈ ਜੇਠਾ ਗੁਰੂ ਰਾਮਦਾਸ ਮਹਾਰਾਜ 7 ਸਾਲ ਦੀ ਉਮਰ 'ਚ ਦਰਵਾਜ਼ੇ 'ਚ ਖਲੋ ਕੇ ਆਪਣੀ ਨਾਨੀ ਮਾਂ ਵੱਲ ਵੇਂਹਦੇ ਰਹੇ। ਤੇ ਗੁਰਮੁਖ ਪਿਆਰਿਓ, ਇਤਿਹਾਸ ਵਿੱਚ ਆਉਂਦਾ, ਫਿਰ ਜਦੋਂ ਨਾਨੀ ਮਾਂ ਨਜ਼ਰਾਂ ਤੋਂ ਓਹਲੇ ਹੋ ਗਈ ਨਾ, ਕੁਝ ਸਮਾਂ ਦਰਵਾਜ਼ੇ 'ਚ ਖਲੋਣ ਤੋਂ ਬਾਅਦ ਮਹਾਰਾਜ ਆਪਣੇ ਘਰ ਦੇ ਅੰਦਰ ਆਏ। ਦਰਵਾਜ਼ਾ ਭੇੜਿਆ ਹੈ, ਬੰਦ ਕੀਤਾ ਹੈ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ। ਤੇ ਫਿਰ ਗੁਰੂ ਰਾਮਦਾਸ ਮਹਾਰਾਜ ਜਿਹੜਾ ਇੱਕ ਕੱਚਾ ਕੋਠਾ ਵਾ ਨਾ, ਘਰ ਬਣਿਆ ਹੋਇਆ, ਉਸ ਕਮਰੇ ਦੇ ਅੰਦਰ, ਕੋਠੇ ਦੇ ਅੰਦਰ ਮਹਾਰਾਜ ਗਏ ਆ। ਉਸ ਕੋਠੇ ਦੇ ਅੰਦਰ ਲੱਕੜ ਦਾ ਇੱਕ ਸੰਦੂਕ ਸੀ ਪੁਰਾਣਾ, ਜਿਹਦੇ ਵਿੱਚ ਮਹਾਰਾਜ ਦੇ ਮਾਤਾ ਜੀ ਆਪਣੇ ਕੱਪੜੇ, ਮਹਾਰਾਜ ਦੇ ਪਿਤਾ ਜੀ ਆਪਣੇ ਕੱਪੜੇ ਰੱਖਦੇ ਸਨ ਤੇ ਕੁਝ ਕੱਪੜੇ ਉਹਦੇ ਵਿੱਚ ਬਾਬਾ ਜੇਠਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਏ ਹੋਏ ਆ। ਮਹਾਰਾਜ ਗਏ, ਕਮਰੇ ਦੇ ਅੰਦਰ ਦਾਖਲ ਹੋਏ ਆ, ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਸਤਿਗੁਰਾਂ ਨੇ ਉਹ ਸੰਦੂਕ ਖੋਲ੍ਹਿਆ ਹੈ। ਉਸ ਸੰਦੂਕ ਦੇ ਅੰਦਰੋਂ ਇੱਕ ਬਹੁਤ ਪਿਆਰੀ ਨਿਆਮਤ ਕੱਢੀ ਹੈ, ਆਪਣੇ ਪਿਤਾ ਦੀ ਯਾਦਗਾਰ, ਆਪਣੇ ਸਤਿਕਾਰਯੋਗ ਪਿਤਾ ਬਾਬਾ ਹਰਦਾਸ ਜੀ ਦੀ ਇੱਕ ਪੱਗ।
ਉਸ ਸੰਦੂਕ ਦੇ ਵਿੱਚੋਂ ਬਾਬਾ ਜੇਠਾ ਜੀ ਨੇ ਕੱਢੀ ਹੈ ਤੇ ਉਸ ਪੱਗ ਨੂੰ ਕੱਢ ਕੇ ਚੁੰਮਿਆ ਹੈ, ਮੱਥੇ ਨਾਲ ਲਾਇਆ, ਛਾਤੀ ਨਾਲ ਲਾਇਆ। ਤੇ ਇਤਿਹਾਸ ਵਿੱਚ ਆਉਂਦਾ, ਫਿਰ ਉਸ ਪੱਗ ਨੂੰ ਨਾ ਮਹਾਰਾਜ ਗੋਦੀ 'ਚ ਲੈ ਕੇ, ਕਲਾਵੇ 'ਚ ਲੈ ਕੇ ਕਮਰੇ ਤੋਂ ਬਾਹਰ ਆਏ। ਕਿੰਨਾ ਚਿਰ ਉਸ ਪੱਗ ਵੱਲ ਵੇਂਹਦੇ ਰਹੇ, ਅੱਖਾਂ ਵੀ ਭਰ ਆਈਆਂ। ਤੇ ਫਿਰ ਜਦੋਂ ਕਈ ਦੇਰ ਤੱਕ ਮਹਾਰਾਜ ਉੱਥੇ ਖਲੋਤੇ ਰਹੇ, ਉਹਦੇ ਤੋਂ ਬਾਅਦ ਗੁਰੂ ਸਾਹਿਬ ਜੀ ਆਪਣੇ ਘਰ ਦੀ ਕੱਚੀ ਕੰਧ ਦੇ ਕੋਲ ਗਏ ਤੇ ਕੰਧ ਦੇ ਨਾਲ ਢੋਅ ਲਾ ਕੇ ਮਹਾਰਾਜ ਬੈਠ ਗਏ। ਪੈਰਾਂ ਭਾਰ ਸਤਿਗੁਰੂ ਜੀ ਬੈਠੇ ਆ ਤੇ ਕੰਧ ਦੇ ਨਾਲ ਢੋਅ ਲਾ ਕੇ ਬੈਠੇ ਆ ਤੇ ਗੋਦੀ ਵਿੱਚ ਆਪਣੇ ਪਿਤਾ ਦੀ ਪੱਗ ਰੱਖੀ। ਸਾਰਾ ਦਿਨ ਮਹਾਰਾਜ ਉਹ ਪੱਗ ਪਿਤਾ ਦੀ ਗੋਦ ਵਿੱਚ ਲੈ ਕੇ ਨਾ, ਜਿਵੇਂ ਪਿਤਾ ਜੀ ਪਿਆਰ ਕਰਦੇ, ਪ੍ਰਸ਼ਾਦਾ ਬਣਾ ਕੇ ਦਿੰਦੇ, ਪਰਵਰਿਸ਼ ਕਰਦੇ, ਉਹਨਾਂ ਸਾਰੀਆਂ ਬੀਤੀਆਂ ਹੋਈਆਂ ਸਾਖੀਆਂ ਬਿਰਤਾਂਤ ਨੂੰ ਯਾਦ ਕਰਦੇ ਆ। ਅੱਖਾਂ ਭਰੀਆਂ ਮਹਾਰਾਜ ਦੀਆਂ ਤੇ ਉਹ ਪੱਗ ਗੋਦ 'ਚ ਲੈ ਕੇ ਤੇ ਕੰਧ ਨਾਲ ਢੋਅ ਲਾ ਕੇ ਮਹਾਰਾਜ ਬੈਠੇ ਰਹੇ। ਇਤਿਹਾਸ ਵਿੱਚ ਆਉਂਦਾ, ਸਾਰੀ ਦੁਪਹਿਰ ਮਹਾਰਾਜ ਨੇ ਇਦਾਂ ਗੁਜ਼ਾਰੀ। ਸ਼ਾਮ ਹੋਈ ਹੈ, ਸ਼ਾਮ ਵੀ ਇਦਾਂ ਹੀ ਗੁਜ਼ਾਰੀ ਹੈ। ਰਾਤ ਦਾ ਵੇਲਾ ਹੋਇਆ, ਪਹਿਲਾਂ ਪਿਤਾ ਜੀ ਨਾਲ ਸੌਂਦੇ ਰਹੇ, ਕੋਈ ਦਿਨ ਨਾਨੀ ਮਾਂ ਦੇ ਨਾਲ ਸੌਂਦੇ ਰਹੇ। ਅੱਜ ਉਸ ਘਰ ਦੇ ਅੰਦਰ ਪਹਿਲਾ ਦਿਨ ਜਿਸ ਦਿਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੂੰ ਇਕੱਲੇ ਰਹਿਣਾ ਪੈ ਰਿਹਾ। ਅੱਜ ਕੋਈ ਨਾਲ ਪਿਆਰ ਕਰਨ ਵਾਲਾ, ਦੇਖਭਾਲ ਕਰਨ ਵਾਲਾ, ਕੋਈ ਪ੍ਰਸ਼ਾਦਾ ਪਾਣੀ ਬਣਾ ਕੇ ਦੇਣ ਵਾਲਾ।